ਬਿਨਾਂ ਕਹੇ ਤੋਂ ਕਿਸੇ ਦੀ ਵੀਡੀਓ ਨਹੀਂ ਬਣਾਉਂਦਾ, ਕਿਉਂਕਿ ਅਗਲਾ ਕਹਿੰਦਾ ਐਵੇਂ ਮੋਬਾਈਲ ਜਿਹਾ ਚੱਕ ਕੇ, ਕਿਉਂਕਿ ਮੇਰੇ ਕੋਲ ਕੰਟੈਂਟ ਦੀ ਜਿੱਥੇ ਮਰਜ਼ੀ ਬਣਾ ਲਾ ਵਲੌਗ, ਵੀਡੀਓ ਦਾ ਕੀ ਬਣਾਉਣਾ, ਕਿਉਂਕਿ ਇਹ Majhe wala Bhau Facebook ਦੀ ਕਮਾਈ ਨਾਲ ਨਹੀਂ ਚੱਲਦਾ।
ਇਹ ਤਾਂ ਸ਼ੌਂਕ ਹੀ ਆ।
ਠੀਕ ਆ, ਇਹ ਹੈਗਾ ਮੇਰਾ ਸ਼ੌਂਕ ਤੇ ਵਾਧੂ ਬਾਬੇ ਨਾਨਕ ਦੀ ਦਇਆ, ਜਿਹਨੂੰ ਦੋ ਟਾਈਮ ਰੋਟੀ ਮਿਲਦੀ ਹੈ ਨਾ, ਸ਼ੁਕਰ ਕਰਨਾ ਚਾਹੀਦਾ।
ਬਹੁਤ ਮਹਾਰਾਜ ਨੇ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਦੇ ਵਿੱਚ ਆ। ਬਾਕੀ ਜਿਹਨੇ ਜੋ ਕੰਮ ਕਰਨਾ ਹਨਾ, ਉਹ ਆਪਦੀ ਜ਼ਿੰਦਗੀ ਦੇ ਵਿੱਚ ਉਹ ਕਰ ਸਕਦਾ, ਠੀਕ ਹੈ। ਉਹਦੇ ਕੋਲੇ ਅਥਾਰਟੀ ਹੁੰਦੀ ਆ, ਆਜ਼ਾਦੀ ਆ। ਜੇ ਆਪਾਂ ਕਹਿ ਸਕਦੇ ਨਾ ਵੀ ਆਪਾਂ ਆਜ਼ਾਦ ਆ, ਤੇ ਆਪਣੇ ਕੋਲੇ ਆਜ਼ਾਦੀ ਆ, ਆਪਾਂ ਕੋਈ ਵੀ ਕੰਮ ਕਰ ਸਕਦੇ ਆ। ਮੈਂ ਵਧੀਆ ਦੀ ਗੱਲ ਕਰਦਾ, ਨਾ ਕਿ ਘਟੀਆ ਕੰਮ ਦੀ ਗੱਲ ਕਰਦਾ। ਵੀ ਜੇ ਕੋਈ ਆਪਾਂ ਵਧੀਆ ਕੰਮ ਕਰਨਾ ਤਾਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕਦੇ ਆ। ਬਾਕੀ ਇੱਕ ਗੱਲ ਤਾਂ ਹੈਗੀ ਆ ਵੀ ਜਦੋਂ ਕੋਈ ਵੀ ਇਨਸਾਨ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਬਹੁਤ ਤਰੱਕੀ ਕਰ ਲਈ, ਆਪਾਂ ਇਹ ਕਰਤਾ, ਆਪਾਂ ਤਾਂ ਹਾਲੇ ਸ਼ੁਰੂਆਤ ਆ। ਨਾਲੇ ਆਪਾਂ ਤਾਂ ਨਾ ਕਿਸੇ ਨਾਲ ਆਪਣਾ ਕੋਈ ਚੱਕਰ ਨਹੀਂ ਹੈਗਾ ਗਾ, ਨਾ ਆਪਣੀ ਕੋਈ ਹਨਾ ਉਹਦੀ ਗੱਲਬਾਤ। ਆਪਾਂ ਤਾਂ ਜਸਟ ਆਪਦਾ ਸ਼ੌਂਕ ਪੂਰਾ ਕਰਦੇ ਆ ਹਨਾ, ਵੀਡੀਓ ਬਣਾਈ ਦੀ ਆ, ਜਿਹੜਾ ਬੰਦਾ ਕਹਿੰਦਾ ਉਹਦੀ ਬਣਾ ਦੇਈਦੀ ਆ। ਪਰ ਹਾਂ, ਇੱਕ ਗੱਲ ਮੇਰੀ ਹੋਰ ਵੀ ਆ, ਮੈਂ ਬਿਨਾਂ ਕਹੇ ਤੋਂ ਕਿਸੇ ਦੀ ਵੀਡੀਓ ਨਹੀਂ ਬਣਾਉਂਦਾ, ਕਿਉਂਕਿ ਅਗਲਾ ਕਹਿੰਦਾ ਐਵੇਂ ਮੋਬਾਈਲ ਜਿਹਾ ਚੱਕ ਕੇ, ਕਿਉਂਕਿ ਮੇਰੇ ਕੋਲ ਕੰਟੈਂਟ ਦੀ ਜਿੱਥੇ ਮਰਜ਼ੀ ਬਣਾ ਲਾ ਵਲੌਗ, ਵੀਡੀਓ ਦਾ ਕੀ ਬਣਾਉਣਾ ਹਨਾ ਉਸਤਾਦ, ਜਿੱਥੇ ਮਰਜ਼ੀ ਬਣਾ ਲਾ ਵੀਡੀਓ।
ਹਾਂਜੀ।
ਬਾਹਲੀ ਗੱਲ ਆ, ਮੰਨ ਕੇ ਚੱਲ ਮੈਨੂੰ ਨਹੀਂ ਮਿਲਦਾ ਕੋਈ ਕੰਟੈਂਟ। ਪਹਿਲੀ ਗੱਲ ਤਾਂ ਬੰਦੇ ਕੋਲੇ ਕੰਟੈਂਟ ਹੀ ਹੁੰਦੇ ਆ ਜ਼ਿੰਦਗੀ ਦੇ ਵਿੱਚ ਹਨਾ। ਉਹ ਕੰਮ ਕਰਦਾ, ਖੇਤੀ ਕਰਦਾ, ਤੋਰਾ ਫੇਰਾ ਕਰਦਾ, ਕਿਤੇ ਘੁੰਮਣ ਜਾਂਦਾ, ਜੇ ਨਾ ਵੀ ਹੋਊਗਾ, ਇਹ ਕੰਟੈਂਟਾਂ ਦੀ ਕੋਈ ਘਾਟ ਥੋੜੀ ਹੁੰਦੀ ਆ। ਚੱਕ ਗੱਡੀ 'ਚ ਤੇਲ 500 ਦਾ, 1000 ਦਾ ਪਵਾ, ਜਿੱਥੇ ਮਰਜ਼ੀ ਘੁੰਮਣ ਜਾ, ਜਿੱਥੇ ਮਰਜ਼ੀ।
ਹਾਂਜੀ, ਵੀਡੀਓ ਬਣਾ ਲਿਓ।
ਜੋ ਪੰਜਾਬ ਦੇ ਵਿੱਚ ਕੋਈ ਘਾਟ ਹੈ ਕੋਈ ਚੀਜ਼ ਦਿਖਾਉਣ ਦੀ, ਜਿੱਥੇ ਮਰਜ਼ੀ ਜਾ।
ਕੋਈ ਨਹੀਂ, ਵਾਧੂ ਜਗ੍ਹਾ।
ਪਰ ਉਹ 'ਚ ਇਹ ਹੁੰਦਾ ਵੀ ਜਿਵੇਂ ਮੇਰਾ ਤਾਂ ਇਹ ਮਤਲਬ ਆ ਵੀ ਪਿੰਡ ਦੇ ਵਿੱਚ ਜੋ ਚਲੋ ਸਾਡੇ ਪਿੰਡ ਦਾ, ਮੈਂ ਤਾਂ ਇਹ ਕਹਿੰਦਾ ਹੁੰਦਾ ਪਿੰਡ ਦੀਆਂ ਵੀਡੀਓ ਆਪਾਂ ਤਾਂ ਬਣਾਉਂਦੇ ਹੁੰਦੇ ਆ, ਚਲੋ ਪਿੰਡ ਦਾ ਹਨਾ ਨਾਂ ਚਲੋ ਵਧੀਆ ਬੰਦੇ ਨੂੰ ਪਤਾ ਲੱਗਦਾ ਪਿੰਡ 'ਚ ਐਕਟੀਵਿਟੀ ਹੋਈ ਜਾਂਦੀ ਹੈ।
ਹਾਂਜੀ,
ਹੋਰ ਕੋਈ ਆਪਣਾ ਕੋਈ ਇਹਦਾ ਚੱਕਰ ਨਹੀਂ ਹੈਗਾ। ਜਿਹੜਾ ਬੰਦਾ ਕਹੂਗਾ ਸੱਤ ਪ੍ਰਵਾਨ, ਆਪਾਂ ਉਹਦੀ ਵੀਡੀਓ ਬਣਾਵਾਂਗੇ, ਬਣਾਵਾਂਗੇ, ਵਧੀਆ ਠੋਕ ਕੇ ਬਣਾਵਾਂਗੇ, ਐਡੀ ਕੋਈ ਚੱਕਰ ਨਹੀਂ ਹੈਗਾ ਗਾ। ਬਾਕੀ ਮੈਂ ਇਹੀ ਗੱਲ ਹੁਣ ਚਲੋ ਕਰਨੀ ਚਾਹੁੰਦਾ ਵੀ ਪਿੰਡ ਦੇ ਵਿੱਚ ਤੁਸੀਂ ਪਿਆਰ ਥਪਾਕ ਰੱਖੋ ਤੇ ਆਪਦਾ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਮੁਹੱਬਤ ਨਾਲ ਰਹੋ। ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੋਟਾਂ ਪਾਓ, ਜਿਹਨੇ ਤੁਹਾਨੂੰ ਲੱਗਦਾ ਵੀ ਕੰਮ ਕੀਤੇ ਆ ਜਾਂ ਵਧੀਆ ਇਨਸਾਨ ਆ ਜਾਂ ਵਧੀਆ ਹਨਾ, ਉਹਨੂੰ ਵੋਟਾਂ ਪਾਓ। ਆਪਾਂ ਕਿਹੜਾ ਇੱਕ ਪਾਰਟੀ ਦਾ ਕਹਿੰਦੇ ਆ ਕਿਸੇ ਦਾ ਵੀ ਇਹਨੂੰ ਪਾਓ ਹਨਾ।
ਜਿਹੜਾ ਠੀਕ ਲੱਗਦਾ।
ਆਜ਼ਾਦ ਆ, ਆਜ਼ਾਦ ਦੇਸ਼ ਦੇ ਵਿੱਚ ਆ ਚਲੋ ਹਨਾ, ਤੇ ਪਾਓ ਜਿਹਨੂੰ ਰੱਜ ਰੱਜ ਪਾਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਪਾਓ ਬਈ, ਵੋਟਾਂ ਦੀ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਮੈਂ ਤਾਂ ਮੇਨ ਗੱਲ ਇਹੀ ਤੁਹਾਨੂੰ ਕਹੂੰਗਾ, ਪਿਆਰ ਰੱਖੋ, ਪਿਆਰ ਸਭ ਤੋਂ ਵੱਡੀ ਚੀਜ਼ ਆ। ਆਪਾਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਾ ਕਰੋ, ਹਰ ਇੱਕ ਨੂੰ ਕਹਿਣਾ। ਤੇ ਬਾਕੀ ਆਪਣਾ ਤਾਂ ਪਿਆਰ ਮੁਹੱਬਤ ਹੀ ਆ ਸਾਰੇ ਪਿੰਡ ਦੇ ਨਾਲ, ਤੇ ਪਿੰਡ ਦੇ ਬੰਦੇ ਆਪਣੀ ਬਾਈ ਵਧੀਆ ਸਪੋਰਟ ਕਰਦੇ ਆ, ਦੱਬ ਕੇ ਕਰਦੇ ਆ, ਹਰ ਕੋਈ ਆਪਾਂ ਨੂੰ ਵਧੀਆ ਪਿਆਰ ਸਤਿਕਾਰ ਨਾਲ ਬੁਲਾਉਂਦਾ ਤੇ ਮੈਨੂੰ ਵੀ ਬੜਾ ਵਧੀਆ ਲੱਗਦਾ ਜਦੋਂ ਕੋਈ ਪਿਆਰ ਸਤਿਕਾਰ ਦਿੰਦਾ ਹਨਾ, ਮੁਹੱਬਤ ਵੰਡਦਾ, ਮੈਨੂੰ ਵੀ ਚੰਗਾ ਲੱਗਦਾ।
ਹਾਂਜੀ।
ਤੇ ਮੈਨੂੰ ਵੀ ਖੁਸ਼ੀ ਮਿਲਦੀ ਆ ਜਦੋਂ ਕੋਈ ਬੰਦੇ ਸਾਰੇ ਪਿੰਡ ਦੇ ਆਪਣਾ ਐਪਰੀਸ਼ੀਏਟ ਹੀ ਕਰਦੇ ਆ ਵੀ ਬਹੁਤ ਵਧੀਆ ਕੰਮ ਕਰ ਰਿਹਾ, ਤੇ ਆਪਾਂ ਵਧੀਆ ਕੰਮ ਕਰਦੇ ਆ। ਆਪਾਂ ਕਿਹੜਾ ਲੱਚਰਤਾ ਕਰ ਰਹੇ ਆ? ਗੰਦੀ ਵੀਡੀਓ ਪਾਈ ਕਦੇ ਆਪਾਂ? ਨਾ, ਗੰਦੀ ਵੀਡੀਓ ਜ਼ਿੰਦਗੀ 'ਚ ਨਹੀਂ ਪਾਉਣੀ।
ਚੱਲਣੀ ਚੱਲੇ, ਨਹੀਂ ਚੱਲਣੀ ਨਾ ਚੱਲੇ, ਪੈਸੇ ਦਾ ਕੋਈ ਲਾਲਚ ਨਹੀਂ ਹੈਗਾ, ਕਿਉਂਕਿ ਇਹ Majhe wala Bhau Facebook ਦੀ ਕਮਾਈ ਨਾਲ ਨਹੀਂ ਚੱਲਦਾ।
ਇਹ ਤਾਂ ਸ਼ੌਂਕ ਹੀ ਆ।
ਠੀਕ ਆ, ਇਹ ਹੈਗਾ ਮੇਰਾ ਸ਼ੌਂਕ ਆ।
ਬਹੁਤ ਮਹਾਰਾਜ ਨੇ ਦਿੱਤਾ।
ਤੇ ਵਾਧੂ ਬਾਬੇ ਨਾਨਕ ਦੀ ਦਇਆ, ਜਿਹਨੂੰ ਦੋ ਟਾਈਮ ਰੋਟੀ ਮਿਲਦੀ ਹੈ ਨਾ, ਸ਼ੁਕਰ ਕਰਨਾ ਚਾਹੀਦਾ। ਤੇ ਮੈਂ ਜੇ ਬਾਹਲਾ ਨਹੀਂ ਤਾਂ ਮੈਂ 24 ਘੰਟਿਆਂ ਚੋਂ 12 ਘੰਟੇ ਜਦੋਂ ਜਾਗਦਾ ਤੇ ਮੈਂ ਉਹਦਾ ਸ਼ੁਕਰ ਹੀ ਕਰਦਾ, ਕਿਉਂਕਿ ਸਭ ਕੁਝ ਮੈਨੂੰ ਬਾਬੇ ਨਾਨਕ ਨੇ ਬਖਸ਼ਿਆ ਤੇ ਸਭ ਨੂੰ ਬਾਬਾ ਨਾਨਕ ਹੀ ਬਖਸ਼ਦਾ ਹਨਾ। ਕੋਈ ਚੰਗਾ ਕਦੇ ਮਾੜਾ, ਕਦੇ ਅਪ ਕਦੇ ਡਾਊਨ ਆਉਂਦੀ ਰਹਿੰਦੀ ਆ। ਤੇ ਬਾਕੀ ਨਜ਼ਾਰੇ ਲੁੱਟਿਆ ਕਰੋ ਜ਼ਿੰਦਗੀ ਦੇ ਵਿੱਚ, ਐਨ ਖੁਸ਼ ਰਿਹਾ ਕਰੋ ਤੇ ਆਪਾਂ ਪੂਰੇ ਖੁਸ਼ ਆ, ਠੀਕ ਆ। ਤੇ ਬਾਕੀ ਬਾਬਾ ਨਾਨਕ ਮਿਹਰ ਕਰੇ, ਆਪਾਂ ਜਿਹੜਾ ਨਵਾਂ ਚੈਨਲ ਹਨਾ ਬਣਾਇਆ, ਉਹ ਤੇ 270 72 ਹੋ ਗਿਆ, ਤੇ ਉਹਨੂੰ ਵੀ ਫੋਲੋ ਕਰ ਲਿਆ ਜੋ। ਤੇ ਮੈਂ ਉੱਪਰ ਉਹਦਾ ਤੁਸੀਂ ਸਰਚ ਕਰ ਲਿਆ Majhe wale Bhau vlog, ਬਸ ਇੰਨਾ ਹੀ ਸਰਚ ਕਰਨ ਦੀ ਲੋੜ ਆ, ਉੱਪਰ ਹੀ ਆਪਣਾ ਚੈਨਲ ਆ ਜਾਊਗਾ, ਜਾ ਕੇ ਫੋਲੋ ਕਰ ਲਓ। ਤੇ ਫਿਰ ਉਹਦੇ ਤੇ ਵੀ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਇੱਥੇ ਵੀਡੀਓਜ਼ ਅਪਲੋਡ ਨਹੀਂ ਹੋ ਰਹੀਆਂ ਕਿਸੇ ਕਾਰਨ ਕਰਕੇ। ਤੇ ਬਾਕੀ ਓਕੇ ਆ। ਤੇ ਇਹ ਵੀ ਬਾਬੇ ਨਾਨਕ ਦੀ ਕਿਰਪਾ ਨਾਲ 60,000 ਤੋਂ ਪਲੱਸ ਹੋ ਗਿਆ। ਵੇਖੀ ਚੱਲੋ, ਲੱਖ ਇਸੇ ਮਹੀਨੇ 'ਚ ਕੰਪਲੀਟ ਕਰਦੇ ਆ। ਅੱਜ ਹੈਗੀ ਆ 1 ਅਕਤੂਬਰ। ਜੱਟ ਧੁੰਮਾਂ ਪਾਈ ਤੁਰਿਆ ਹੁੰਦਾ, ਚੱਕਰ ਹੀ ਕੋਈ ਨਹੀਂ, ਨਹੀਂ ਉਸਤਾਦ?
ਹਾਂਜੀ, ਵਾਧੂ ਮਹਾਰਾਜ ਦਾ।
ਬਸ ਬਾਬੇ ਨਾਨਕ ਦੀ ਮਿਹਰ ਆ। ਸ਼ੌਂਕ ਤੇ ਸ਼ੌਂਕ ਦਾ ਕੋਈ ਕਹਿੰਦੇ ਮੁੱਲ ਨਹੀਂ ਹੁੰਦਾ। ਇਹ Facebook ਦੀਆਂ ਕਮਾਈਆਂ ਤੋਂ ਨਹੀਂ ਭਾਊ ਚੱਲਦੇ।
ਹਾਂ, ਵਾਧੂ ਜ਼ਮੀਨ ਆ ਕੋਲ।
ਭਾਊਆਂ ਦੇ ਬਾਰੇ ਫਿਰ ਤੁਹਾਨੂੰ ਪਤਾ ਹੀ ਆ, ਮਝੈਲ ਮਝੈਲ ਹੀ ਹੁੰਦੇ ਆ। ਕੋਈ ਗੱਲਬਾਤ ਨਹੀਂ, ਆਪਣਾ ਹਰ ਇੱਕ ਨਾਲ ਮੁਹੱਬਤ ਆ। ਆਪਣਾ ਪਿੰਡ ਦੇ ਵਿੱਚ ਸਾਰੇ ਹਰ ਇੱਕ ਬੰਦੇ ਨਾਲ ਆਪਣੀ ਮੁਹੱਬਤ ਆ, ਕਿਸੇ ਨਾਲ ਆਪਣਾ ਕੋਈ ਵੈਰ ਵਿਰੋਧ ਨਹੀਂ ਆ। ਤੇ ਬਾਕੀ ਬਸ ਮੈਂ ਤਾਂ ਇਹ ਕਹਿੰਦਾ ਵੀ ਕਿਸੇ ਨਾਲ ਕੁਛ ਨਾ ਰੱਖਿਆ ਕਰੋ, ਮੁਹੱਬਤ ਵੰਡੋਗੇ ਤਾਂ ਮੁਹੱਬਤ ਮਿਲੂਗੀ, ਜੀ ਕਹੋਗੇ ਜੀ ਕਹਾਓਗੇ। ਵਧੀਆ ਬਾਬੇ ਨਾਨਕ ਨੇ ਇੱਕ ਜ਼ਿੰਦਗੀ ਬਖਸ਼ੀ ਆ ਤੇ ਜ਼ਿੰਦਗੀ ਦਾ ਆਨੰਦ ਲੈ ਕੇ ਜ਼ਿੰਦਗੀ ਦੇ ਵਿੱਚੋਂ ਜਾਓ। ਜਾਣਾ ਸਭ ਨੇ ਆ, ਪਰ ਖੁਸ਼ ਜਾਓ, ਖੁਸ਼ੀਆਂ ਨਾਲ ਜਾਓ, ਇੱਥੋਂ ਕੁਝ ਨਹੀਂ ਲੈ ਜਾਣਾ। ਇਹ ਨਹੀਂ ਇਸ ਤਰ੍ਹਾਂ ਲੈ ਜਾਣਾ।
ਨਹੀਂ ਕੁਛ ਨਹੀਂ।
ਮੁਹੱਬਤ ਵੰਡੋ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਤੇ ਬਾਕੀ ਬਈ ਆਪਣੇ ਪਿੰਡ ਭਲੂਰ ਦੇ ਵਿੱਚ ਫੁੱਲ ਫਸਵੇਂ ਮੈਚ ਆ ਬਈ, ਤੇ ਮੈਂ ਕਹਿੰਦਾ ਮੈਦਾਨ ਪੂਰਾ ਭਖਿਆ ਤੇ ਕੰਮ ਰੱਖੋ ਪੂਰਾ ਖਿੱਚ ਕੇ, ਲੜਨਾ ਕਿਸੇ ਨਾਲ ਨਹੀਂ, ਜਿਵੇਂ ਚੰਗਾ ਲੱਗਦਾ ਕਰ ਦਿਓ। ਤੇ ਅੱਜ ਮੈਂ ਤੇ ਉਸਤਾਦ ਜੀ ਜਾ ਰਹੇ ਆ ਸ਼ਹਿਰ, ਤੇ ਬਸ ਘੈਂਟ ਗੱਲਬਾਤ ਆ ਕੁੱਲ ਮਿਲਾ ਕੇ। ਤੇ ਅੱਗੇ ਜਾ ਕੇ ਫਿਰ ਕਰਦੇ ਆ ਗੱਲਾਂ ਬਾਤਾਂ, ਕਿਉਂਕਿ ਜ਼ਿਆਦਾਤਰ ਐ ਫੋਨ ਫੜੀਏ ਇੱਕੋ 4-5 ਮਿੰਟ ਦੀ ਵੀਡੀਓ ਬਾਂਹ ਥੱਕ ਜਾਂਦੀ ਹੈ ਬਾਈ। ਆ ਹੁਣ ਜਿਵੇਂ ਫਸਲ ਉਗਾਈ ਹੈ, ਮਿਹਨਤ ਆ, ਮਿਹਨਤ ਨਾਲ ਹੀ ਆ ਸੋਨੇ ਵਰਗੀਆਂ ਫਸਲਾਂ ਹੁੰਦੀਆਂ ਜਾਂਦੀਆਂ। ਇਹ ਮਿਹਨਤਾਂ ਬੋਲਦੀਆਂ ਉਸਤਾਦ, ਮਿਹਨਤਾਂ। ਮਿਹਨਤ ਕਰੋ ਕਿਸੇ ਵੀ ਖਿੱਤੇ ਦੇ ਵਿੱਚ, ਮੈਂ ਹਰ ਵੀਡੀਓ 'ਚ ਇਹੀ ਕਹਿੰਦਾ ਹੁੰਦਾ, ਮਿਹਨਤ ਕਰੋ ਰੱਜ ਕੇ ਤੇ ਦੱਬ ਕੇ, ਤੇ ਰੱਜ ਕੇ ਖਾਓ, ਦੱਬ ਕੇ ਮਿਹਨਤ ਕਰੋ। ਤੇ ਮਿਹਨਤ ਬਹੁਤ ਵੱਡੀ ਚੀਜ਼ ਆ, ਮਿਹਨਤ ਕਰੋਗੇ ਤਾਂ ਫਲ ਤਾਂ ਦੇਣਾ ਰੱਬ ਨੇ, ਉਸ ਮੇਰੇ ਬਾਬੇ ਨਾਨਕ ਨੇ। ਤੇ ਜਲਦੀ ਬਾਈ ਘੈਂਟ ਗੱਲਾਂ ਬਾਤਾਂ ਇੱਕ ਮਹੀਨੇ ਦੇ ਵਿੱਚ ਘੈਂਟ ਘੈਂਟ ਹੋਰ ਵੀਡੀਓ ਘੈਂਟ ਆਉਣਗੀਆਂ ਪੂਰੀਆਂ ਟੌਪ ਦੀਆਂ, ਤੇ ਜਰੂਰ ਸ਼ੇਅਰ ਕਰਿਓ।
ਜੀ ਸੇਠ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਸੁਣਾਓ, ਠੀਕ ਹੈ?
ਵਧੀਆ, ਚੜ੍ਹਦੀ ਕਲਾ, ਤੂੰ ਸੁਣਾ।
ਕਿੱਥੇ ਰਹਿਣ ਲੱਗ ਗਿਆ?
ਬਾਹਰ ਰਹਿਣਾ ਕਦਾ, ਇਹੀ ਕੰਮ ਧੰਦੇ ਤੁਰੇ ਫਿਰਦੇ, ਟਾਈਮ ਹੀ ਨਹੀਂ ਲੱਗਾ।
ਹੁਣ ਤਾਂ ਮੈਂਬਰੀ ਸਰਪੰਚੀ 'ਚ ਬਿਜ਼ੀ ਆ ਗਿਆ ਕਿ ਨਹੀਂ?
ਹਾਂ ਬਾਈ, ਹੁਣ ਤਾਂ ਆਪਣੇ ਪਿੰਡ ਕੰਮ ਪੂਰਾ ਹੌਟ ਹੋਇਆ ਪਿਆ ਕਿ ਨਹੀਂ?
ਚਲੋ ਵਧੀਆ।
ਹੋਰ ਸੇਠਾ, ਕਾਇਮ ਰਹਿਣਾ?
ਹਾਂ, ਬਹੁਤ ਵਧੀਆ।
ਲੋ ਵੀ ਹੁਣ ਤਾਂ ਆ ਜਾਈਦਾ, ਵਾਹਵਾ ਦਿਨ ਹੋ ਗਏ ਆ, ਮੈਂ ਦੋ ਤਿੰਨ ਗੇੜੇ ਮਾਰ ਗਿਆ, ਪਰ ਉਦੋਂ ਵੀਡੀਓ ਨਹੀਂ ਬਣਾਈ, ਛੇਤੀ ਸੀਗੀ। ਤੇ ਅੱਜ ਸੇਠ ਕੋਲੇ ਆਏ ਆ, ਹੁਣ ਚਾਹ ਚੂ ਪੀਤੀ ਸੇਠ ਨਾਲ। ਹੋਰ ਸੇਠਾ, ਕਿਵੇਂ ਫਿਰ?
ਬਹੁਤ ਵਧੀਆ, ਬਹੁਤ ਵਧੀਆ ਨਜ਼ਾਰੇ।
ਅਸੀਂ ਬਈ ਇਹੀ ਗੱਲਾਂ ਕਰਦੇ ਸੀ ਮੈਂ ਤੇ ਸੇਠ ਸਰਪੰਚੀ ਦੀਆਂ ਹੀ, ਹਨਾ?
ਹਾਂ, ਰੌਣਕ ਲੱਗੀ ਪਈ ਹੈ ਪਿੰਡ 'ਚ ਪੂਰੀ ਕਿ ਨਹੀਂ?
ਵੀ ਹਾਂ, ਪਰ ਮੇਰੇ ਹਿਸਾਬ ਨਾਲ ਵੀ ਵੋਟਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨਾ, ਤੇ ਮੁਹੱਬਤ ਨਾਲ ਰਹਿਣਾ ਚਾਹੀਦਾ।
ਹਾਂ, ਪਰ ਮੋਹ ਮੁਹੱਬਤ ਰੱਖੋ, ਵੋਟਾਂ ਆਈ ਜਾਣੀਆਂ ਜਾਈ ਜਾਣੀਆਂ ਕਿ ਨਹੀਂ?
ਹਾਂ ਹਾਂ, ਸਹੀ ਗੱਲ ਆ।
ਬਸ ਹਰੇਕ ਨਾਲ ਆਪਦਾ ਮੋਹ ਪਿਆਰ ਉਸੇ ਤਰ੍ਹਾਂ ਰੱਖੋ ਜਿਵੇਂ ਵੀ ਪਹਿਲਾਂ।
ਵੀ ਪਿਆਰ ਨਾਲ ਰਹੋ, ਜਿਹਨੂੰ ਜੀ ਕਰਦਾ, ਜਿਹਨੇ ਤੁਹਾਨੂੰ ਲੱਗਦਾ ਵੀ ਕੰਮ ਵਧੀਆ ਕੀਤੇ, ਉਹਨੂੰ ਪਾ ਦਿਓ, ਹਨਾ?
ਹਾਂ, ਸਹੀ ਗੱਲ ਹੈ।
ਲੜਨ ਦਾ ਤਾਂ ਕੋਈ ਫਾਇਦਾ ਨਹੀਂ, ਪਿਆਰ ਨਾਲ ਰਹੋ ਤੇ ਚੰਗੀ ਗੱਲ ਆ।
ਹਾਂ।
ਮੈਂ ਉਹਨੂੰ ਆਖਿਆ ਸੀ ਬਰਫ਼ ਹੋਰ ਪਾ ਦੇ।
ਗਰਮੀ ਆ।
ਗਰਮ ਆ ਨਾ?
ਹਾਂ,
ਕਹਿੰਦਾ ਨਹੀਂ ਥੋੜੀ। ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਗਰਮ ਹੋਊਗਾ। ਗਰਮ ਆ?
ਪੂਰਾ।
ਥੋੜਾ ਜਿਹਾ ਪੀ ਲਾ, ਫਿਰ ਆਪਾਂ ਬਰਫ਼ ਪਵਾ ਲੈਣੇ। ਮੈਂ ਉਹਨੂੰ ਕਹੀ ਜਾਂਦਾ ਵੀ ਊਂ ਵੀ ਗਲਾਸ ਤੇਰੇ ਆਉਣੇ ਆ, ਕਿਉਂਕਿ ਆਪਦੇ ਬਿਨਾਂ ਗੱਲ ਨਹੀਂ ਬਣਦੀ, ਇਹਨਾਂ ਤੋਂ ਨਹੀਂ ਗੱਲ ਬਣਨੀ। ਉਹ ਆਪ ਗਿਆ ਘਰੇ, ਉਹ ਬਣਾਉਂਦਾ ਸਿਰ ਆਵੇ, ਇੰਨੇ ਆਉਣੇ ਵੀ ਆ। ਤੇ ਉਹ ਵੀ ਮੈਂ ਪਹਿਲਾਂ ਕਿਹਾ ਸੀ ਬਰਫ਼ ਤੂੰ ਥੋੜੀ ਪਾਈ ਜਾਂਦਾ।
ਤੁਸੀਂ ਜਿੰਨੇ ਬਹਿ ਕੇ ਲਿਖਦੇ ਜੇ ਨਾ, ਸਾਰੇ ਕਤੂਰੇ ਆ ਉਹਨਾਂ ਦੇ।
ਸਾਡਾ ਪਲਾਨ ਬਣ ਗਿਆ ਬਈ, ਅੱਜ ਸਵੇਰ ਦਾ ਹੀ ਸੀਗਾ ਪਲਾਨ ਤਾਂ ਵੀ ਪਾਲਕ ਹੋ ਗਈ। ਪਾਲਕ ਵੈਸੇ ਛੋਟੀ ਆ, ਉਹ ਪਾਲਕ ਆਪਣੇ ਵਧੀਆ ਹੋ ਗਈ ਆ, ਸਾਹਮਣੇ ਮੇਥੇ ਵੀ ਠੀਕ ਆ। ਤੇ ਪਰ ਐਤਕੀ ਮੁਰਕ ਜ਼ਿਆਦਾ ਹੋ ਗਈ, ਉਹ ਸਾਹਮਣੇ ਮੁਰਕ ਮੁਰਕ ਹੀ ਆ। ਉਹ ਪਰੇ ਵੀ ਪਲਾਟ ਅੱਜ ਬਣਾਇਆ ਤੇ ਦੁਬਾਰਾ ਦੁਬਾਰਾ ਸਬਜ਼ੀ ਲਾਈ ਆ। ਤੇ ਆ ਇੱਧਰਲੀ ਸਾਈਡ ਪਾਲਕ ਵਾਹਵਾ ਹੋ ਗਈ। ਅਸੀਂ ਆਖਿਆ ਵੀ ਹਜੇ ਊਂ ਤਾਂ ਗਰਮੀ ਆ, ਚੱਲ ਅੱਜ ਨਾ ਥੋੜੇ ਜਿਹੇ ਪਕੌੜੇ ਬਣਾਉਣੇ ਪਾਲਕ ਵਾਲੇ। ਤੇ ਹੁਣ ਦੁਪਹਿਰੇ ਦੁਪਹਿਰੇ ਇਹ ਥੋੜੇ ਜਿਹੇ ਤੋੜ ਲੈਂਦੇ ਆ। ਉਸਤਾਦ ਗੰਢੇ ਗੁੰਡੇ ਚੀਰੀ ਜਾਂਦਾ, ਕਹਿੰਦਾ ਪਾਲਕ ਲਿਆ। ਪਾਲਕ ਐਤਕੀ ਚਲੋ ਬਾਬੇ ਦੀ ਕਿਰਪਾ ਨਾਲ ਠੀਕ ਹੋ ਗਈ ਆ। ਉਹ ਬਾਈ ਮੁਰਕ ਬਹੁਤ ਕੱਢੀ ਇਹਦੇ ਚੋਂ ਮੈਂ, ਹਜੇ ਵੀ ਆ ਵੀ ਵਿੱਚ ਹੋ ਜਾਂਦੀ ਆ, ਪਰ ਇਸ ਵਾਰ ਥੋੜੀ ਜਿਹੀ ਗਰਮੀ ਵੱਧ ਕਰਕੇ ਨਾ ਹਜੇ ਮੌਸਮ ਥੋੜਾ ਜਿਹਾ ਠੰਡਾ ਘੱਟ ਹੋਇਆ। ਪਾਲਕ ਆਪਣੀ ਪਕੌੜਿਆਂ ਜੋਗੀ ਬਣ ਗਈ ਪਤਲੀ ਜੀ, ਹੁਣ ਤਾਂ ਨਰਮ ਜੀ ਆ, ਪਰ ਆਪਣਾ ਕੰਮ ਬਣ ਜੂਗਾ। ਬਣ ਗਈ ਗੱਲ?
ਹਾਂਜੀ।
ਪਾਲਕ ਪੂਰੀ ਨਰਮ ਨਰਮ ਸੀ, ਹੈ ਨਾ? ਉਹਦੇ ਨਵੀਂ ਨਵੀਂ ਹੈ ਨਾ, ਬਾਹਲਾ ਨਾ ਪਾਈ ਵੇਸਣ ਵੀ, ਨੋਰਮਲ ਜਿਹਾ।
ਹਾਂਜੀ, ਸੌਫਟ ਬਹੁਤ ਸੀ। ਨਹੀਂ, ਪਹਿਲਾਂ ਮੈਂ ਥੋੜੇ ਪਾ 5-6 ਚਮਚੇ।
ਕਿਆ ਰੰਗ ਬਣਿਆ ਬਾਈ, ਘਰ ਦੇ ਪਕੌੜੇ ਘਰ ਦੇ ਹੀ ਹੁੰਦੇ ਆ, ਹਨਾ?
ਹਾਂਜੀ।
ਹਾਂਜੀ।
ਪੂਰੇ ਟੇਸਟੀ ਵੀ, ਕਰੰਚੀ ਆ। ਤੇ ਮੈਂ ਕਹਿੰਦਾ ਕਿਆ ਬਾਤਾਂ। ਚਾਹ ਬਣ ਗਈ?
ਹਾਂਜੀ।
ਨਾਲ ਲਿਆਓ ਚਾਹ। ਵਾਕਿਆ ਹੋਟਲਾਂ ਦੇ ਜਿੰਨੇ ਮਰਜ਼ੀ ਖਾ ਲਓ, ਪਰ ਜਿਹੜੇ ਘਰ ਦੇ ਬਣਾਏ ਪਕੌੜੇ ਆ ਵੇਖ ਲਓ ਤੁਸੀਂ।
ਘਰ ਦੀ ਚੀਜ਼ ਘਰ ਦੀ ਹੁੰਦੀ।
ਹਾਂ, ਰੰਗ ਹੀ ਬੜਾ ਘੈਂਟ ਬਣਿਆ।
ਹਾਂ।
ਸਵਾਦ ਆ ਨਾ?
ਹਾਂਜੀ।
ਚਟਨੀ ਸਾਡੇ ਕੋਲ ਪਈ ਸੀਗੀ ਹੋਟਲ ਵਾਲੀ, ਇਹਦੇ ਨਾਲ ਸਵਾਦ ਲੱਗਦੇ ਆ।
ਹਾਂ।
ਕਿਵੇਂ?
ਵਧੀਆ।
ਓਕੇ ਰਿਪੋਰਟਾਂ ਜਮਾਂ।
ਹਾਂਜੀ।
ਹੁਣ ਸਾਡੇ ਵਿਹੜੇ 'ਚ ਪਰਛਾਵਾਂ ਹੀ ਪੂਰਾ ਆਉਂਦਾ। ਉਲਟੀ ਕੰਮ ਆ ਨਾ, ਸਿਆਲਾਂ 'ਚ ਛਾਂ, ਗਰਮੀਆਂ 'ਚ ਧੁੱਪ ਰਹਿੰਦੀ ਆ।
ਸਿਆਲਾਂ 'ਚ ਧੁੱਪ ਨਹੀਂ।
ਚਾਹ ਪੀਂਦੇ ਨਾਲ। ਐਂ ਚਾਹੀਦੀ ਆ ਕਰੰਚੀ ਕਰੰਚੀ। ਉਹ ਜਿਹੜੇ ਹੁੰਦੇ ਆ, ਉਹ ਵੈਸੇ ਸਮਾਨ ਘੱਟ ਹੁੰਦਾ, ਵੇਸਣ ਜਾਂ ਪਤਾ ਨਹੀਂ ਮੱਕੀ ਦਾ ਆਟਾ, ਉਹ ਵੀ ਪੈ ਪੈਂਦਾ।
ਤਾਂ ਐਂ ਹੋਈ ਜਾਂਦੇ ਤੇ ਉਹ ਤਾਂ ਟੁੱਟਦੇ ਹੀ ਨਹੀਂ।
ਇਹ ਕਰੰਚ ਇੱਕ ਤੇਲ 'ਚ ਵਧੀਆ ਬਣਦੇ ਘਰੇ, ਨਾਲੇ ਆ ਸਾਰੇ ਪਾਲਕ 'ਚ ਵਧੀਆ ਬਣ ਗਿਆ।